ਦੋ ਮਈ ਵੀਹ ਸੌ ਪੱਚੀ ਨੂੰ ਦਿੱਲੀ ਹਾਈ ਕੋਰਟ ਦੇ ਜਸਟਿਸ ਜਿਹੜਾ ਅਨੀਸ਼ ਦਿਆਲ ਵੱਲੋਂ ਇੱਕ ਜਿਹੜਾ ਹੁਕਮ ਜਾਰੀ ਕੀਤਾ ਜਾਂਦਾ ਹੈ ਕਿ ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਿਹੜੀ ਸੰਪਤੀ ਹੈ ਗੁਰੂ ਸਾਹਿਬ ਦੇ ਨਾਮ ਵਾਲੀ, ਉਹਦੇ ਵਿੱਚ ਜਿਹਦੇ ਵਿੱਚ ਹਰਿਆਣਾ ਦੇ ਵਿਗੜ ਦੇ ਵਿੱਚ ਜਿਹੜੀ ਆ ਦੋ ਸੌ ਬਾਨਵੇਂ ਏਕੜ ਤੇ ਦਿੱਲੀ ਦੇ ਵਿੱਚ ਦਿੱਲੀ ਦੇ ਸ਼ਾਹਦਰਾ ਦੇ ਵਿੱਚ ਪੰਦਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਜ਼ਬਤ ਕਰਨ ਦੇ ਹੁਕਮ ਜਾਰੀ ਕੀਤੇ ਨੇ। ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਸ਼ਤਾਬਦੀਆਂ ਮਨਾਉਣ ਦੇ ਉੱਤੇ ਤਾਂ ਬਹੁਤ ਜ਼ੋਰ ਦਿੱਤਾ ਜਾ ਰਿਹਾ, ਪਰ ਜਿੱਥੇ ਇੱਕ ਗੁਰੂ ਸਾਹਿਬ ਦੇ ਨਾਮ ਵਾਲੀ ਏਡੀ ਵੱਡੀ ਜਿਹੜੀ ਸੰਪਤੀ ਆ ਉਹ ਨਿਲਾਮ ਹੋਣ ਦੇ ਕਿਨਾਰੇ ਖੜੀ ਹੈ, ਅਜੇ ਤੱਕ ਕਿਸੇ ਵੀ ਸੰਸਥਾ ਵੱਲੋਂ, ਇੱਥੋਂ ਤੱਕ ਕਿ ਜਿਹੜੇ ਤਖਤਾਂ ਦੇ ਅਖਵਾਉਂਦੇ ਜਥੇਦਾਰਾਂ ਵੱਲੋਂ ਵੀ ਅਜੇ ਤੱਕ ਇਹਦੇ ਉੱਤੇ ਬਿਲਕੁਲ ਮੂੰਹ ਨਹੀਂ ਖੋਲ੍ਹਿਆ ਗਿਆ। ਦਿੱਲੀ ਗੁਰਦੁਆਰਾ ਕਮੇਟੀ ਦੇ ਨਵੇਂ ਤੇ ਪੁਰਾਣੇ ਜਿਹੜੇ ਸਾਰੇ ਆਗੂ ਨੇ, ਉਹਨਾਂ ਵਿੱਚ ਜਿਹੜੇ ਬਹੁਤਾਤ ਇਸ ਮਸਲੇ ਦੇ ਵਿੱਚ ਸਾਰੇ ਕਾਣੇ ਲੱਗਦੇ ਆ, ਕਿਉਂਕਿ ਉਹ ਜਿਹੜੀ ਹੁਣ ਸਿਰਫ ਵੋਟ ਰਾਜਨੀਤੀ ਨੂੰ ਲੈ ਕੇ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹ ਸਿਰਫ ਮਸਲੇ ਨੂੰ ਜਿਹੜਾ ਹੋਰ ਉਲਝਣ ਦੀ ਜਿਹੜੀ ਵੇਟ ਹੋਈ ਹੋ ਰਹੀ ਹੈ, ਕਦੋਂ ਇਹ ਮਸਲਾ ਹੋਰ ਜ਼ਿਆਦਾ ਉਲਝੇ ਤੇ ਉਦੋਂ ਤੱਕ ਉਹ ਸਿਰਫ ਮੀਡੀਆ ਦੇ ਵਿੱਚ ਫੋਕੀ ਬਿਆਨਬਾਜ਼ੀ ਤੱਕ ਹੀ ਸੀਮਿਤ ਨੇ। ਜਾਂ ਸੰਗਤਾਂ ਵੱਲੋਂ ਜੋ ਉੱਥੇ ਮਤਲਬ ਭੇਟਾ ਕੀਤੀ ਜਾਂਦੀ ਹੈ ਮਾਇਆ, ਤੇ ਉਹ ਸਾਰੇ ਦਾ ਸਾਰਾ ਪੈਸਾ ਕਿੱਥੇ ਚਲਾ ਗਿਆ ਕਿ ਇੰਨਾ ਜਿਹੜੀ ਆ ਵੱਡਾ ਅਮਾਉਂਟ ਜਿਹੜੀ ਹੈ, ਐਡੀ ਵੱਡੀ ਰਕਮ ਹੈ, ਉਹ ਚਾਰ ਸੌ ਕਰੋੜ ਦੇ ਲਗਭਗ ਜਿਹੜੀ ਆ ਉਹ ਅਧਿਆਪਕਾਂ ਦੀਆਂ ਤਨਖਾਹਾਂ ਦੀ ਬਣ ਗਈ। ਇਹ ਰਾਜਨੀਤਿਕ ਲੋਕਾਂ ਦੀ ਪੁਸ਼ਤ ਪਨਾਹੀ ਕਰਦੀਆਂ ਜਿਹੜੀਆਂ ਕਮੇਟੀਆਂ ਨੇ, ਆਖਰ ਇਹਨਾਂ ਦੇ ਅੰਦਰ ਕੀ ਚੱਲ ਰਿਹਾ? ਜਦੋਂ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਉੱਥੋਂ ਪਤਾ ਚੱਲਦਾ ਹੈ ਕਿ ਕੀ ਅਸਰ ਅੰਦਰ ਕੀ ਹਾਲਾਤ ਨੇ ਇਹਨਾਂ ਲੋਕਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਇੱਕ ਅਜਿਹੇ ਮਸਲੇ ਦੀ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਲਈ ਤਾਂ ਸ਼ਰਮਨਾਕ ਹੈ ਹੀ, ਨਾਲ ਉੱਥੇ ਪੂਰੀ Sikh qaum ਲਈ ਵੀ ਬੜੀ ਨਮੋਸ਼ੀ ਦੀ ਗੱਲ ਹੈ। ਜਿੱਥੇ ਇੱਕ ਪਾਸੇ ਪੂਰਾ ਜਿਹੜਾ ਸਿੱਖ ਜਗਤ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੇ ਸਮਾਰੋਹ ਮਨਾਉਣ ਦੀਆਂ ਤਿਆਰੀਆਂ ਕਰ ਰਿਹਾ, ਤੇ ਦੂਸਰੇ ਪਾਸੇ ਜਿਹੜੀ ਹੈ ਗੁਰੂ ਜੀ ਦੇ ਨਾਮ ਵਾਲੀ ਜਿਹੜੀ ਸੰਪਤੀ ਆ ਉਹ ਦਿੱਲੀ ਹਾਈ ਕੋਰਟ ਵੱਲੋਂ ਜਿਹੜੀ ਜ਼ਬਤ ਕਰ ਲਈ ਗਈ ਹੈ। ਸਾਰਾ ਮਸਲਾ ਕੀ ਹੈ, ਇਹਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋ ਮਈ ਵੀਹ ਸੌ ਪੱਚੀ ਨੂੰ ਦਿੱਲੀ ਹਾਈ ਕੋਰਟ ਦੇ ਜਸਟਿਸ ਜਿਹੜਾ ਅਨੀਸ਼ ਦਿਆਲ ਵੱਲੋਂ ਇੱਕ ਜਿਹੜਾ ਹੁਕਮ ਜਾਰੀ ਕੀਤਾ ਜਾਂਦਾ ਹੈ ਕਿ ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਿਹੜੀ ਸੰਪਤੀ ਹੈ ਗੁਰੂ ਸਾਹਿਬ ਦੇ ਨਾਮ ਵਾਲੀ, ਉਹਦੇ ਵਿੱਚ ਜਿਹਦੇ ਵਿੱਚ ਹਰਿਆਣਾ ਦੇ ਵਿਗੜ ਦੇ ਵਿੱਚ ਜਿਹੜੀ ਆ ਦੋ ਸੌ ਬਾਨਵੇਂ ਏਕੜ ਤੇ ਦਿੱਲੀ ਦੇ ਵਿੱਚ ਦਿੱਲੀ ਦੇ ਸ਼ਾਹਦਰਾ ਦੇ ਵਿੱਚ ਪੰਦਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਜ਼ਬਤ ਕਰਨ ਦੇ ਹੁਕਮ ਜਾਰੀ ਕੀਤੇ ਨੇ। ਇਹ ਸੰਪਤੀ ਜਿਹੜੀ ਕਿਉਂ ਜ਼ਬਤ ਕੀਤੀ ਜਾ ਰਹੀ ਹੈ, ਆਖਰ ਮਸਲਾ ਕੀ ਹੈ ਇਹਦੇ ਪਿੱਛੇ? ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਬਾਰਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਬਲਿਕ ਸਕੂਲ ਚੱਲਦੇ ਨੇ, ਉਹਨਾਂ ਦੇ ਵਿੱਚ ਜਿਹੜੇ ਅਧਿਆਪਕ ਪੜ੍ਹਾਉਂਦੇ ਨੇ, ਚਾਹੇ ਉਹ ਟੀਚਿੰਗ ਸਟਾਫ ਹੈ, ਚਾਹੇ ਕਲੈਰੀਕਲ ਹੈ ਜਾਂ ਹੋਰ ਉੱਥੋਂ ਦੇ ਜਿਹੜੇ ਐਡਮਿਨਿਸਟ੍ਰੇਟਿਵ ਸਟਾਫ ਹੈ, ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਨਹੀਂ ਦਿੱਤੀਆਂ ਗਈਆਂ। ਪਹਿਲਾਂ ਉਹ ਜਿਹੜੀ ਰਕਮ ਸੀ ਤਨਖਾਹਾਂ ਦੀ ਬਕਾਇਆ ਰਕਮ ਸੀ ਉਹ ਡੇਢ ਸੌ ਕਰੋੜ ਦੇ ਕਰੀਬ ਸੀ, ਜਿਹੜੀ ਹੁਣ ਵੱਧ ਕੇ ਲਗਭਗ ਚਾਰ ਸੌ ਕਰੋੜ ਜਿਹੜੀ ਹੋ ਚੁੱਕੀ ਹੈ। ਫਿਰ ਅਧਿਆਪਕਾਂ ਵੱਲੋਂ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਜਦੋਂ ਇਹ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਤਾਂ ਕਾਫੀ ਦੇਰ ਤੋਂ ਜਿਹੜਾ ਇਹ ਕੇਸ ਲਗਾਤਾਰ ਗੁਰਦੁਆਰਾ ਕਮੇਟੀ ਅਤੇ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਆਪਸ ਵਿੱਚ ਚੱਲਦਾ ਰਿਹਾ। ਤੇ ਹੁਣ ਜਿਹੜਾ ਦੋ ਮਈ ਨੂੰ ਹਾਈ ਕੋਰਟ ਦੇ ਜਿਹੜੇ ਆ ਜਸਟਿਸ ਅਨੀਸ਼ ਦਿਆਲ ਵੱਲੋਂ ਇਹ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਕਿ ਇਹ ਜਿਹੜੀ ਸੰਪਤੀ ਹੈ ਇਹਨੂੰ ਨਿਲਾਮ ਕਰਕੇ ਫਿਲਹਾਲ ਉਹਨਾਂ ਨੇ ਮਤਲਬ ਪੈਂਡਿੰਗ ਦੇ ਵਿੱਚ ਰੱਖੀ ਹੈ, ਉਹਨਾਂ ਨੇ ਜ਼ਬਤ ਕਰ ਲਈ ਹੈ ਸੰਪਤੀ ਕਿ ਜੇਕਰ ਇਹਨਾਂ ਅਧਿਆਪਕਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਤਾਂ ਇਸ ਸੰਪਤੀ ਨੂੰ ਜਿਹੜਾ ਨਿਲਾਮ ਕਰਕੇ ਇਹਨਾਂ ਅਧਿਆਪਕਾਂ ਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਸ਼ਤਾਬਦੀਆਂ ਮਨਾਉਣ ਦੇ ਉੱਤੇ ਤਾਂ ਬਹੁਤ ਜ਼ੋਰ ਦਿੱਤਾ ਜਾ ਰਿਹਾ, ਪਰ ਜਿੱਥੇ ਇੱਕ ਗੁਰੂ ਸਾਹਿਬ ਦੇ ਨਾਮ ਵਾਲੀ ਏਡੀ ਵੱਡੀ ਜਿਹੜੀ ਸੰਪਤੀ ਆ ਉਹ ਨਿਲਾਮ ਹੋਣ ਦੇ ਕਿਨਾਰੇ ਖੜੀ ਹੈ, ਉਸ ਵੱਲੋਂ ਅਜੇ ਤੱਕ ਕਿਸੇ ਵੀ ਸੰਸਥਾ ਵੱਲੋਂ, ਇੱਥੋਂ ਤੱਕ ਕਿ ਜਿਹੜੇ ਤਖਤਾਂ ਦੇ ਅਖਵਾਉਂਦੇ ਜਥੇਦਾਰਾਂ ਵੱਲੋਂ ਵੀ ਅਜੇ ਤੱਕ ਇਹਦੇ ਉੱਤੇ ਬਿਲਕੁਲ ਮੂੰਹ ਨਹੀਂ ਖੋਲ੍ਹਿਆ ਗਿਆ। ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਵੀ ਕੋਈ ਇਸ ਮਸਲੇ ਦੇ ਉੱਤੇ ਉੱਤੇ ਖੁੱਲ੍ਹ ਕੇ ਕੋਈ ਜਾਂ ਸਿੱਖ ਬੁੱਧੀਜੀਵੀਆਂ ਦੇ ਵਿੱਚ ਕੋਈ ਇਸ ਮਸਲੇ ਦੇ ਉੱਤੇ ਵਿਚਾਰ ਚਰਚਾ ਨਹੀਂ ਛਿੜੀ, ਤੇ ਉੱਥੇ ਨਾਲ ਹੀ ਜਿਹੜਾ ਪ੍ਰਿੰਟ ਮੀਡੀਆ ਵੀ ਇਸ ਮਸਲੇ ਦੇ ਉੱਤੇ ਜਿਹੜਾ ਖਾਮੋਸ਼ ਦੇਖਣ ਨੂੰ ਨਜ਼ਰ ਆ ਰਿਹਾ ਹੈ। ਐਵੇਂ ਲੱਗ ਰਿਹਾ ਕਿ ਜਿੱਥੇ ਦਿੱਲੀ ਗੁਰਦੁਆਰਾ ਕਮੇਟੀ ਦੇ ਨਵੇਂ ਤੇ ਪੁਰਾਣੇ ਜਿਹੜੇ ਸਾਰੇ ਆਗੂ ਨੇ, ਉਹਨਾਂ ਵਿੱਚ ਜਿਹੜੇ ਬਹੁਤਾਤ ਇਸ ਮਸਲੇ ਦੇ ਵਿੱਚ ਸਾਰੇ ਕਾਣੇ ਲੱਗਦੇ ਆ, ਕਿਉਂਕਿ ਉਹ ਜਿਹੜੀ ਹੁਣ ਸਿਰਫ ਵੋਟ ਰਾਜਨੀਤੀ ਨੂੰ ਲੈ ਕੇ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹ ਸਿਰਫ ਮਸਲੇ ਨੂੰ ਜਿਹੜਾ ਹੋਰ ਉਲਝਣ ਦੀ ਜਿਹੜੀ ਵੇਟ ਹੋਈ ਹੋ ਰਹੀ ਹੈ ਕਿ ਕਦੋਂ ਇਹ ਮਸਲਾ ਹੋਰ ਜ਼ਿਆਦਾ ਉਲਝੇ, ਤੇ ਉਦੋਂ ਤੱਕ ਉਹ ਸਿਰਫ ਮੀਡੀਆ ਦੇ ਵਿੱਚ ਫੋਕੀ ਬਿਆਨਬਾਜ਼ੀ ਤੱਕ ਹੀ ਸੀਮਿਤ ਨੇ। ਅਰਬਾਂ ਰੁਪਈਆ ਜਿੱਥੇ ਮਤਲਬ ਇਹਨਾਂ ਕਮੇਟੀਆਂ ਕੋਲ ਜਿਹੜਾ ਚੜਾਵਾ ਆਉਂਦਾ ਹੈ ਜਾਂ ਸੰਗਤਾਂ ਵੱਲੋਂ ਜੋ ਉੱਥੇ ਮਤਲਬ ਭੇਟਾ ਕੀਤੀ ਜਾਂਦੀ ਹੈ ਮਾਇਆ, ਤੇ ਉਹ ਸਾਰੇ ਦਾ ਸਾਰਾ ਪੈਸਾ ਕਿੱਥੇ ਚਲਾ ਗਿਆ ਕਿ ਇੰਨਾ ਜਿਹੜੀ ਆ ਵੱਡਾ ਅਮਾਉਂਟ ਜਿਹੜੀ ਹੈ, ਐਡੀ ਵੱਡੀ ਰਕਮ ਹੈ, ਉਹ ਚਾਰ ਸੌ ਕਰੋੜ ਦੇ ਲਗਭਗ ਜਿਹੜੀ ਆ ਉਹ ਅਧਿਆਪਕਾਂ ਦੀਆਂ ਤਨਖਾਹਾਂ ਦੀ ਬਣ ਗਈ। ਜਿੱਥੇ ਇਸ ਮਸਲੇ ਨੂੰ ਸੁਲਝਾਉਣ ਵਾਸਤੇ ਵੱਖ-ਵੱਖ ਜਿਹੜੇ ਆ ਸਿੱਖ ਜਿਹੜੇ ਚਿੰਤਕ ਨੇ, ਸਿੱਖ ਬੁੱਧੀਜੀਵੀ ਨੇ, ਉਹਨਾਂ ਵੱਲੋਂ ਇਸ ਮਸਲੇ ਨੂੰ ਸੁਲਝਾਉਣ ਦੇ ਉਪਰਾਲੇ ਕੀਤੇ ਜਾ ਰਹੇ ਨੇ। ਨਾਲ ਦੀ ਨਾਲ ਇਸ ਜਿਹੜੀ ਹੈ ਮਸਲੇ ਦੀ ਗਹਿਰਾਈ ਦੇ ਨਾਲ ਜਾਂਚ ਵੀ ਹੋਣੀ ਬੜੀ ਜ਼ਰੂਰੀ ਹੈ ਕਿ ਆਖਰ ਜਿਹੜਾ ਇਹ ਪੈਸਾ ਕਿੱਥੇ ਚਲਾ ਗਿਆ। ਵੈਸੇ ਤਾਂ ਜਿਹੜੇ ਸਿੱਖ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਆ ਅਹੁਦੇਦਾਰ ਨੇ, ਉਹਨਾਂ ਵੱਲੋਂ ਵੱਡੀਆਂ ਵੱਡੀਆਂ ਜਿਹੜੀਆਂ ਟਾਰਾਂ ਮਾਰੀਆਂ ਜਾਂਦੀਆਂ ਨੇ, ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਆ, ਪਰ ਅਸਲੀਅਤ ਇਸ ਘਟਨਾ ਤੋਂ ਸਾਹਮਣੇ ਆਈ ਹੈ ਕਿ ਆਖਰ ਜਿਹੜਾ ਵਿੱਚੋਂ ਮਸਲਾ ਕੀ ਹੈ। ਜਿਵੇਂ ਕਹਿੰਦੇ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ, ਤੇ ਇਹ ਜਦੋਂ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਗਈ ਹੈ, ਪਬਲਿਕ ਦੇ ਵਿੱਚ ਗੱਲ ਆ ਗਈ ਹੈ ਕਿ ਆਖਰ ਇਹ ਚਾਰ ਸੌ ਕਰੋੜ ਰੁਪਇਆ ਜਿਹੜੀਆਂ ਉਹਨਾਂ ਦੀਆਂ ਤਨਖਾਹਾਂ, ਬਣਦੀਆਂ ਤਨਖਾਹਾਂ ਕਿਉਂ ਨਹੀਂ ਦਿੱਤੀਆਂ ਗਈਆਂ। ਜਿੱਥੇ ਗੁਰੂ ਸਾਹਿਬਾਂ ਦਾ ਮੂਲ ਆਦਰਸ਼ ਸਿੱਖਿਆ ਦੇ ਉੱਤੇ ਜਿਹੜਾ ਜ਼ੋਰ ਦਿੱਤਾ ਗਿਆ, ਵਿੱਦਿਆ ਪੜ੍ਹਾਉਣ ਦੇ ਉੱਤੇ ਜ਼ੋਰ ਦਿੱਤਾ ਗਿਆ, ਉੱਥੇ ਸਭ ਤੋਂ ਪਹਿਲਾਂ ਮੁੱਢਲਾ ਫਰਜ਼ ਬਣਦਾ ਸੀ ਗੁਰਦੁਆਰਾ ਕਮੇਟੀ ਦਾ ਕਿ ਸਭ ਤੋਂ ਪਹਿਲਾਂ ਜਿਹੜੀਆਂ ਅਧਿਆਪਕਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜਿੱਥੇ ਇਹਨਾਂ ਮਸਲਿਆਂ ਦੇ ਉੱਤੇ ਤਨਖਾਹਾਂ ਜਿਹੜੀਆਂ ਲੇਟ ਹੁੰਦੀਆਂ ਨੇ ਜਾਂ ਸਮੇਂ ਸਿਰ ਅਧਿਆਪਕਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਉਹਦੇ ਵਾਸਤੇ ਸਰਕਾਰਾਂ ਨੂੰ ਕੋਸਿਆ ਜਾਂਦਾ। ਪਰ ਜਦੋਂ ਇਹ ਜਿਹੜੀਆਂ ਗੁਰੂ ਸਾਹਿਬ ਦੇ ਨਾਮ ਤੇ ਚੱਲਦੀਆਂ ਸੰਸਥਾਵਾਂ ਦਾ ਵੀ ਕਿਤੇ ਨਾ ਕਿਤੇ ਉਹੀ ਹਾਲ ਹੈ, ਜਿੱਥੇ ਇਹ ਸੰਸਥਾਵਾਂ ਸਰਕਾਰਾਂ ਲਈ ਮਿਸਾਲ ਪੇਸ਼ ਕਰਨੀ ਚਾਹੀਦੀ ਸੀ ਇਹਨਾਂ ਨੂੰ ਕਿ ਜਿਹੜੀਆਂ ਨੇ ਅਧਿਆਪਕਾਂ ਦੀਆਂ ਤਨਖਾਹਾਂ ਜਾਂ ਕਿਸੇ ਵੀ ਟਾਈਪ ਦੀ ਜਿਹੜੀ ਮੈਨੇਜਮੈਂਟ ਆ, ਉਹ ਸਰਕਾਰਾਂ ਵਾਸਤੇ ਇੱਕ ਮਿਸਾਲ ਹੋਣੀ ਚਾਹੀਦੀ ਸੀ ਕਿ ਜਿਹੜੇ ਪ੍ਰਬੰਧ ਨੇ ਉਹ ਇਸ ਤਰ੍ਹਾਂ ਚਲਾਉਣੇ ਚਾਹੀਦੇ ਨੇ। ਪਰ ਇੱਥੇ ਤਾਂ ਮਸਲਾ ਉਲਟਾ ਹੀ ਹੋਇਆ ਪਿਆ। ਜੋ ਹਾਲ ਸਰਕਾਰਾਂ ਦੇ ਨੇ, ਜੇ ਇਹਨਾਂ ਅਹੁਦੇਦਾਰਾਂ ਨੂੰ ਜ਼ਿਆਦਾ ਰਾਜਨੀਤੀ ਦਾ ਸ਼ੌਕ ਚੜਿਆ ਤਾਂ ਇਹ ਜਿਹੜੇ ਧਾਰਮਿਕ ਅਹੁਦੇਦਾਰੀ ਛੱਡ ਕੇ ਇਹਨਾਂ ਨੂੰ ਸਿੱਧਾ ਰਾਜਨੀਤੀ ਦੇ ਵਿੱਚ ਜਾ ਕੇ ਆਪਣੀ ਜ਼ੋਰ ਅਜਮਾਉਣਾ ਚਾਹੀਦਾ। ਪਰ ਇਸ ਦੀ ਆੜ ਦੇ ਵਿੱਚ, ਪ੍ਰਬੰਧਕ ਕਮੇਟੀਆਂ ਦੀ ਆੜ ਦੇ ਵਿੱਚ, ਚਾਹੇ ਉਹ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਭ ਦਾ ਤਕਰੀਬਨ ਹਾਲ ਲਗਭਗ ਬਰਾਬਰ ਜਿਹਾ ਹੀ ਹੈ। ਇਹ ਰਾਜਨੀਤਿਕ ਲੋਕਾਂ ਦੀ ਪੁਸ਼ਤ ਪਨਾਹੀ ਕਰਦੀਆਂ ਜਿਹੜੀਆਂ ਕਮੇਟੀਆਂ ਨੇ, ਆਖਰ ਇਹਨਾਂ ਦੇ ਅੰਦਰ ਕੀ ਚੱਲ ਰਿਹਾ? ਜਦੋਂ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਉੱਥੋਂ ਪਤਾ ਚੱਲਦਾ ਹੈ ਕਿ ਕੀ ਅਸਰ ਅੰਦਰ ਕੀ ਹਾਲਾਤ ਨੇ ਇਹਨਾਂ ਲੋਕਾਂ ਦੇ। ਇੱਕ ਜਿਹੜੇ ਆ ਉੱਘੇ ਸਿੱਖ ਚਿੰਤਕ, ਜਿਹੜੇ ਇੰਟਰਨੈਸ਼ਨਲ ਪ੍ਰਚਾਰਕ ਵੀ ਨੇ, ਗਿਆਨੀ ਜਗਤਾਰ ਸਿੰਘ ਜਾਚਕ, ਉਹਨਾਂ ਵੱਲੋਂ ਇਸ ਚੀਜ਼ ਦਾ ਉਪਰਾਲਾ ਕੀਤਾ ਜਾ ਰਿਹਾ ਕਿ ਆਖਰ ਇਹ ਗੁਰੂ ਸਾਹਿਬ ਦੇ ਨਾਮ ਵਾਲੀ ਸੰਪਤੀ ਨੂੰ ਕਿਵੇਂ ਜਿਹੜਾ ਬਚਾਇਆ ਜਾ ਸਕਦਾ ਹੈ, ਕਿਵੇਂ ਹੋਲਡ ਕੀਤਾ ਜਾ ਸਕਦਾ ਹੈ। ਉਹਨਾਂ ਵੱਲੋਂ ਇੱਕ ਸੁਝਾਅ ਦਿੱਤਾ ਗਿਆ ਕਿ ਇਹ ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਇਹਨਾਂ ਨੂੰ ਇੱਕ ਜਿਹੜੀ ਆ ਵੱਖਰੀ ਸਿੱਖ ਦਿੱਲੀ ਸਿੱਖ ਐਜੂਕੇਸ਼ਨ ਕਮੇਟੀ ਬਣਾਉਣੀ ਚਾਹੀਦੀ ਹੈ, ਜਿਹਦੇ ਵਿੱਚ ਇੱਕ ਰਿਟਾਇਰ ਸਿੱਖ ਜੱਜ ਤੇ ਇੱਕ ਜਿਹੜਾ ਰਿਟਾਇਰਡ ਆਈਪੀਐਸ ਆਫੀਸਰ ਜਿਹੜਾ ਰੈਂਕ ਦਾ ਬੰਦਾ, ਇਹਨਾਂ ਨੂੰ ਇਸ ਮੈਨੇਜਮੈਂਟ ਕਮੇਟੀ ਇਹਨਾਂ ਦੇ ਅੰਡਰ ਕਰਨੀ ਚਾਹੀਦੀ ਹੈ। ਨਾਲ ਦੀ ਨਾਲ ਉਹਨਾਂ ਵੱਲੋਂ ਕੁਝ ਜਿਹੜੇ ਦਿੱਲੀ ਦੇ ਧਨਾਢ ਬੰਦਿਆਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਅਗਰ ਜੇਕਰ ਇਸ ਤਰ੍ਹਾਂ ਦੀ ਜਿਹੜੀ ਕਮੇਟੀ ਬਣਦੀ ਹੈ, ਪਰ ਉਹਦੇ ਵਿੱਚ ਜਿਹੜੀ ਹੈ ਸਿੱਖ ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੂੰ ਇਹ ਲਿਖਤੀ ਬਿਆਨ ਦੇਣਾ ਪਊਗਾ ਕਿ ਜਿਹੜੀ ਇਹ ਐਜੂਕੇਸ਼ਨ ਕਮੇਟੀ ਬਣੂਗੀ, ਇਹ ਉਹਨਾਂ ਦੇ ਪ੍ਰਭਾਵ ਤੋਂ ਬਿਲਕੁਲ ਮੁਕਤ ਹੋਊਗੀ ਤੇ ਉਹ ਆਪਣੇ ਜਿਹੜੇ ਆਜ਼ਾਦ ਫੈਸਲੇ ਲੈਣ ਦੇ ਜਿਹੜੀ ਹੈ ਹੱਕਦਾਰ ਹੋਊਗੀ ਆਪਣੇ ਆਜ਼ਾਦ ਫੈਸਲੇ ਲੈਣ ਦੇ ਵਿੱਚ। ਤਾਂ ਕੁਝ ਜਿਹੜੇ ਆ ਧਨਾਢ ਬੰਦਿਆਂ ਵੱਲੋਂ ਇਹ ਜਿਹੜੀਆਂ ਤਨਖਾਹਾਂ ਨੇ ਅਧਿਆਪਕਾਂ ਦੀਆਂ, ਉਹ ਦਿੱਤੀਆਂ ਜਾ ਸਕਦੀਆਂ ਨੇ ਗੁਰੂ ਸਾਹਿਬ ਦੀ ਇਸ ਸੰਪਤੀ ਨੂੰ ਬਚਾਉਣ ਵਾਸਤੇ। ਤੇ ਜਾਂ ਫਿਰ ਉਹਨਾਂ ਵੱਲੋਂ ਇਹ ਸੁਝਾਅ ਦਿੱਤਾ ਗਿਆ ਕਿ ਕਿਸੇ ਉੱਘੇ ਸਿੱਖ ਵਕੀਲ ਨੂੰ ਇਹਦੀ ਜਿਹੜੀ ਹੈ ਸਟੇ ਲੈ ਲੈਣੀ ਚਾਹੀਦੀ ਹੈ, ਜਦੋਂ ਤੱਕ ਜਿਹੜੀ ਹੈ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਦੁਬਾਰਾ ਚੋਣਾਂ ਨਹੀਂ ਹੋ ਜਾਂਦੀਆਂ ਜਾਂ ਉੱਥੇ ਜਿਹੜਾ ਕਮੇਟੀ ਦੇ ਪ੍ਰਬੰਧ ਦੇ ਵਿੱਚ ਸੁਧਾਰ ਨਹੀਂ ਆ ਜਾਂਦਾ, ਉਦੋਂ ਤੱਕ ਇਸ ਮਸਲੇ ਨੂੰ ਜਿਹੜਾ ਸਟੇ ਕਰ ਲੈਣਾ ਚਾਹੀਦਾ। ਸੋ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।